ਪਾਪਾ ਮਤਲਬ ਛੱਡ ਕੇ ਚਲ ਗਏ ਨੇ, ਅੱਜ ਤੋਂ 12-13 ਸਾਲ ਪਹਿਲਾਂ ਸਾਨੂੰ ਛੱਡਤਾ ਆ। ਮੰਮਾ ਨੇ ਦਿਹਾੜੀਆਂ ਕੀਤੀਆਂ, ਆਲੂ ਬੂਟੇ, ਮਿਰਚਾਂ ਤੋੜੀਆਂ, ਇੱਟਾਂ ਮਤਲਬ ਢੋਈਆਂ, ਬੜਾ ਕੁਛ ਕੀਤਾ। ਜੇ ਤਾਂ ਅਸੀਂ ਇਹ ਖੋਖੇ 'ਤੇ ਹਿੰਮਤ ਰੱਖ ਕੇ ਚੱਲਾਂਗੇ ਤਾਂ ਇੱਕ ਦਿਨ ਇਹ ਬ੍ਰੈਂਡ ਬਣੂਗਾ। ਵੀਰੇ, ਉਹ ਤਾਂ ਕਰਦੇ ਆ, ਕਲਾਸ ਦੇ ਕੁੜੀਆਂ ਮੁੰਡੇ ਮਿਹਣੇ ਮਾਰਦੇ, ਤੁਸੀਂ ਚਾਹ ਵਾਲੇ ਹੋ। ਮੇਰੇ ਭਰਾ ਨੂੰ ਵੀ ਮਾਰਦੇ, ਮੈਨੂੰ ਤਾਂ ਚਲੋ ਮਾਰਦੇ ਮਾਰਦੇ ਮੈਂ ਸਹਿ ਲੈਂਦੀ ਹਾਂ, ਮੇਰੇ ਭਰਾ ਨੂੰ ਮਾਰਦੇ, ਉਹ ਛੋਟਾ ਆ, ਰੋਂਦਾ ਬਾਅਦ 'ਚੋਂ ਆ ਕੇ ਘਰੇ ਕਿ ਮੈਨੂੰ ਮਿਹਣੇ ਮਾਰਦੇ ਨੇ, ਚਾਹ ਵਾਲੇ ਹੋ ਤੁਸੀਂ। ਮੈਂ ਕਿਹਾ, ਮੈਨੂੰ ਹੌਸਲਾ ਦਿੰਦੀ ਆ ਕਿ ਪੁੱਤ ਕੋਈ ਗੱਲ ਨਹੀਂ, ਅੱਜ ਚਾਹ ਦਾ ਖੋਖਾ, ਕਿਸੇ ਦਿਨ ਆਪਣਾ ਬ੍ਰੈਂਡ ਬਣੂਗਾ।
ਅਸੀਂ ਅਕਸਰ ਜਦੋਂ ਗੁਜ਼ਰਦੇ ਹਾਂ ਤਾਂ ਹਾਈਵੇ ਦੇ ਉੱਤੇ ਜ਼ਰੂਰ ਕਿਸੇ ਨਾ ਕਿਸੇ ਨੂੰ ਚਾਹ ਵੇਚਦਿਆਂ ਜਾਂ ਕਿਸੇ ਨੂੰ ਛੋਟਾ ਢਾਬਾ ਜਾਂ ਕਿਸੇ ਤਰੀਕੇ ਨਾਲ ਹੋਰ ਰੇਹੜੀ ਲਾਉਂਦਿਆਂ ਦੇਖਦੇ ਹਾਂ, ਪਰ ਉਹਨਾਂ ਕੰਮਾਂ ਦੇ ਪਿੱਛੇ ਅਸੀਂ ਕਦੇ ਉਹਨਾਂ ਦੀਆਂ ਮਜਬੂਰੀਆਂ ਨਹੀਂ ਜਾਣੀਆਂ ਕੀ ਮਜਬੂਰੀਆਂ। ਅੱਜ ਅਸੀਂ ਇੱਕ ਤਸਵੀਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਕਿ ਇੱਕ ਬੱਚੀ ਹੈ 17 ਸਾਲ ਦੀ, ਭਰਾ ਵਾ ਉਸਦਾ 15 ਸਾਲ ਦਾ, ਦੁਕਾਨ ਰੇਹੜੀ ਲਾ ਰਹੇ ਨੇ, ਚਾਹ ਦਾ ਖੋਖਾ ਲਾਇਆ ਵਾ ਰਈਏ ਪੁਲ ਦੇ ਥੱਲੇ। ਨਿਕਲ ਰਹੇ ਸੀ ਤਾਂ ਦੇਖਿਆ ਰਸਤੇ ਦੇ ਜੇ ਜ਼ਰੂਰ ਰੁਕ ਕੇ ਅਸੀਂ ਚਾਹਿਆ ਕਿ ਇਸ ਭੈਣ ਦੀ ਬੱਚੀ ਦੀ ਮਜਬੂਰੀ ਜਾਣੀਏ ਕਿ ਕੀ ਮਜਬੂਰੀ ਹੈ, ਕਿਹੜੇ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਇਹ ਕੰਮ ਕਰਨਾ ਪੈ ਰਿਹਾ। ਤਾਂ ਉਸ ਬੱਚੀ ਦੇ ਨਾਲ ਜਾ ਕੇ ਗੱਲ ਕਰਦੇ ਆ, ਪਰ ਤਸਵੀਰ ਮੈਂ ਪਹਿਲਾਂ ਦਿਖਾ ਦਾਂ ਕਿ ਭੈਣ ਭਰਾ ਵੱਲੋਂ ਕਿਸ ਤਰੀਕੇ ਨਾਲ ਮਿਹਨਤ ਕੀਤੀ ਜਾ ਰਹੀ ਹੈ। ਇਸ ਮਿਹਨਤ ਦੇ ਪਿੱਛੇ ਕੀ ਇਸ ਸੰਘਰਸ਼ ਦੇ ਪਿੱਛੇ ਕੀ ਇਹਨਾਂ ਦੀ ਲੜਾਈ ਹੈ, ਕਿਉਂ ਇੰਨੀ ਮਿਹਨਤ ਕਰ ਰਹੇ ਨੇ, ਕਿਉਂ ਇਸ ਤਰੀਕੇ ਨਾਲ ਰੋਡ ਦੇ ਉੱਤੇ ਚਾਹ ਵੇਚਦੇ ਨੇ। 17 ਸਾਲ ਦੀ ਉਮਰ ਆ ਤਾਂ ਹਿੰਮਤ ਆ, ਜਨੂਨ ਆ, ਜਜ਼ਬਾ ਵਾ ਕਿ ਕਿਸ ਤਰੀਕੇ ਨਾਲ ਉਹ ਕੰਮ ਕਰਦੇ ਪਏ ਨੇ। ਗੱਲਬਾਤ ਕਰ ਲਾਂਗੇ ਬੱਚੀ ਦੇ ਨਾਲ। ਬੱਚੀ ਇੱਧਰ ਆਇਓ, ਅਸੀਂ ਨਿਕਲ ਰਹੇ ਸੀ, ਮਿਹਨਤ ਤੇਰੀ ਦੇਖ ਕੇ ਰੁਕ ਗਏ ਆ। ਹੈਂ, ਮਿਹਨਤ ਲਗਾਤਾਰ ਜਾਰੀ ਹੈ, ਕੀ ਮੁਸ਼ਕਲ ਆ? ਬਾਪ ਕੀ ਕੰਮ ਕਰਦਾ?
ਪਾਪਾ ਮਤਲਬ ਛੱਡ ਕੇ ਚਲ ਗਏ ਨੇ, ਅੱਜ ਤੋਂ 12-13 ਸਾਲ ਪਹਿਲਾਂ ਸਾਨੂੰ ਛੱਡਤਾ ਆ।
ਕਿਉਂ ਛੱਡਿਆ, ਕੀ ਕਾਰਨ, ਕਿਉਂ ਛੱਡਿਆ?
ਮਤਲਬ ਨਸ਼ੇ ਕਰਦੇ ਸੀ, ਮਾਰਦੇ ਕੁੱਟਦੇ ਸੀ, ਮਤਲਬ ਬਹੁਤ ਜ਼ਿਆਦਾ ਮਾਰਦੇ ਕੁੱਟਦੇ ਸੀ, ਜੀਣਾ ਹਰਾਮ ਕਰਤਾ ਸੀ ਸਾਡਾ। ਅਤੇ ਮਤਲਬ ਮੇਰੇ ਨਾਨਕਿਆਂ ਨੇ 3-4 ਵਾਰੀ ਉਹਨਾਂ ਨੂੰ ਦਾਜ ਦਿੱਤਾ, ਉਹ ਵੀ ਖਾ ਗਏ। ਅਤੇ ਜਿਸ ਦਿਨ ਮੇਰਾ ਭਰਾ ਹੁੰਦਾ ਵਾ, ਉਸ ਦਿਨ ਹੋਸਪਿਟਲ ਛੱਡ ਕੇ ਆ ਜਾਂਦੇ ਨੇ। ਸਾਰੇ ਪੈਸੇ ਮੇਰੇ ਨਾਨਕਿਆਂ ਨੇ ਲਾਏ ਨੇ ਅਤੇ ਉਹਨੂੰ ਬਚਾਇਆ ਵਾ, ਹੈ ਨਾ, ਜੋ ਵੀ ਆ ਉਹ ਮੇਰੇ ਨਾਨਾ ਨਾਨੀ ਦਾ, ਮੇਰੇ ਨਾਨਕਿਆਂ ਦਾ ਕਰਕੇ ਆ। ਅਤੇ ਮੇਰੇ ਪਾਪਾ ਕਹਿੰਦੇ ਮੈਂ ਰੱਖਣਾ ਹੀ ਨਹੀਂ ਆ ਮੁੰਡਾ, ਪਰ ਅਸੀਂ ਮੁੰਡਾ ਕਿੱਦਾਂ ਛੱਡ ਦਈਏ?
ਅੱਛਾ, ਕਿੰਨਾ ਸਮਾਂ ਹੋ ਗਿਆ ਛੱਡ ਕੇ ਗਿਆ?
12-13 ਸਾਲ ਹੋ ਗਏ ਨੇ। ਕਹਿੰਦਾ ਸੀ ਮੈਂ ਬੱਚੇ ਪੜ੍ਹਾਉਣੇ ਨਹੀਂ ਆ। ਅਸੀਂ ਖਡੂਰ ਸਾਹਿਬ ਪੜ੍ਹਦੇ ਸੀ ਅਤੇ ਮੈਂ ਇੰਟੈਲੀਜੈਂਟ ਸੀ, ਤਾਂ ਕਰਕੇ ਮੇਰੀ ਸਾਰੀ ਫੀਸ ਮਾਫ ਕੀਤੀ ਸੀ ਉਹ ਸਕੂਲ ਵਾਲਿਆਂ ਨੇ। ਮੈਨੂੰ ਥਰਡ ਕਲਾਸ 'ਚੋਂ ਬਾਅਦ 'ਚੋਂ ਉੱਥੋਂ ਮੈਂ ਹਟ ਗਈ, ਕਿਉਂਕਿ ਉਹ ਕਹਿੰਦਾ ਮੈਂ ਅੱਗੇ ਪੜ੍ਹਾਉਣਾ ਨਹੀਂ। ਫਿਰ ਮੇਰੇ ਮੰਮਾ ਮਤਲਬ ਸੈਪਰੇਟ ਹੋ ਗਏ, ਮੰਮੀ ਪਾਪਾ ਸੈਪਰੇਟ ਹੋ ਗਏ, ਕਿਉਂਕਿ ਪਾਪਾ ਜ਼ਿਆਦਾ ਮਾਰਦੇ ਕੁੱਟਦੇ ਸੀ। ਮੰਮਾ ਮੇਰੇ ਦਾ ਪਿੱਤਾ ਨਹੀਂ ਹੈਗਾ, ਉਹ ਛੇਤੀ ਬਿਮਾਰ ਹੋ ਜਾਂਦੇ ਸੀ।
ਅੱਛਾ, ਫਿਰ ਜਦੋਂ ਤੁਸੀਂ ਛੋਟੇ ਸੀ, ਬਾਪ ਛੱਡ ਗਿਆ, 12 ਸਾਲ ਤੁਸੀਂ ਕਹਿੰਦੇ ਛੱਡ ਗਿਆ, ਫਿਰ ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ ਰਿਹਾ?
ਮੰਮਾ ਨੇ ਦਿਹਾੜੀਆਂ ਕੀਤੀਆਂ, ਆਲੂ ਬੂਟੇ, ਮਿਰਚਾਂ ਤੋੜੀਆਂ, ਇੱਟਾਂ ਮਤਲਬ ਢੋਈਆਂ, ਬੜਾ ਕੁਛ ਕੀਤਾ।
ਅੱਜ ਧੀ ਜਵਾਨ ਹੋ ਗਈ ਹੈ, ਹੈਨਾ, ਮੁੰਡਿਆਂ ਦਾ ਭਾਰ ਚੁੱਕ ਲਿਆ ਸਾਰੇ ਪਰਿਵਾਰ ਦਾ।
ਧੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ, ਕੰਮ ਜੇ ਕਰਾਂਗੇ ਤਾਂ ਅੱਗੇ ਵਧਾਂਗੇ।
ਲੱਗਦਾ ਵਾ ਇਹ ਚਾਹ ਦੇ ਖੋਖੇ ਦੇ ਨਾਲ ਅਸੀਂ ਆਪਣੇ ਘਰ ਨੂੰ ਚੰਗੇ ਤਰੀਕੇ ਨਾਲ ਚਲਾ ਸਕਦੇ ਹਾਂ, ਇੱਕ ਕਾਮਯਾਬੀ ਹਾਸਲ ਕਰ ਸਕਦੇ ਹਾਂ?
ਵੀਰੇ ਅੱਜ ਤਾਂ ਚਲੋ ਥੋੜ੍ਹਾ ਚੱਲਦਾ, ਜੇ ਤਾਂ ਅਸੀਂ ਇਹ ਖੋਖੇ 'ਤੇ ਹਿੰਮਤ ਰੱਖ ਕੇ ਚੱਲਾਂਗੇ ਤਾਂ ਇੱਕ ਦਿਨ ਇਹ ਬ੍ਰੈਂਡ ਬਣੂਗਾ। ਕਿਉਂਕਿ ਵੀਰੇ ਮਿਹਣੇ ਵੱਜੇ ਨੇ ਤਾਂ ਮਿਹਣਿਆਂ ਦਾ ਮੁੱਲ ਸਿਰਫ ਆਹੀ ਤਾਰੂਗਾ ਮੇਰਾ ਖੋਖਾ। ਜੇ
ਸਮਾਂ ਕਿੱਦਾਂ ਫਿਰ, ਕਿੰਨੇ ਵਜੇ ਆਉਂਦੇ?
ਵੀਰੇ ਸਵੇਰੇ ਆ ਜਾਈਦਾ 6 ਵਜੇ ਤੜਕੇ ਉੱਠ ਜਾਏ ਆ ਜਾਈਦਾ ਇੱਥੇ, ਮਤਲਬ 4 ਵਜੇ ਉੱਠੀਦਾ, 6 ਵਜੇ ਇੱਥੇ ਆ ਜਾਈਦਾ ਵਾ ਅਤੇ 7 ਕੁ ਵਜੇ ਤੱਕ ਘਰੇ ਚਲ ਜਾਈਦਾ ਵਾ।
ਔਖਾ ਨਹੀਂ ਲੱਗਦਾ ਫਿਰ ਪੜ੍ਹਨਾ ਵੀ ਹੈ ਘਰ ਜਾ ਕੇ, ਪ੍ਰਾਈਵੇਟ ਪੇਪਰ ਦੋਗੇ ਯਾਰ ਕੀ?
ਹਾਂਜੀ, ਪ੍ਰਾਈਵੇਟ ਪੇਪਰ ਦੇਣੇ ਆ। 10th class ਤੱਕ ਸਕੂਲ ਗਈ ਆ, ਪਲੱਸ 1 ਦੇ ਵਿੱਚ ਵੀ ਪ੍ਰਾਈਵੇਟ ਪੇਪਰ ਅਤੇ ਪਲੱਸ 2 ਦੇ ਵਿੱਚ ਵੀ।
ਅੱਛਾ, ਕਿੰਨੇ ਕੁ ਪੈਸੇ ਬਣ ਜਾਂਦੇ ਫਿਰ ਇੱਥੇ?
ਵੀਰੇ 400-500 ਰੁਪਇਆ ਬਣਦਾ ਆ।
400-500 ਨਾਲ ਗੁਜ਼ਾਰਾ ਹੋ ਜਾਂਦਾ ਘਰ ਦਾ ਚੰਗਾ?
ਵੀਰੇ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਬਸ ਇੱਦਾਂ ਹੀ ਚੱਲੀ ਜਾਂਦਾ ਵਾ। ਜਿਹੜਾ ਕਮਾ ਕੇ ਜਾਈਦਾ ਵਾ ਉਹੀ ਇੱਥੇ ਲਾ ਦਈਦਾ ਵਾ। ਸਿਆਲ ਦੇ ਵਿੱਚ ਵਧੀਆ ਗੁਜ਼ਾਰਾ ਚੱਲਦਾ ਸੀ, ਕਿਉਂਕਿ ਠੰਡ ਦੇ ਕਰਕੇ ਲੋਕ ਚਾਹ ਪੀ ਜਾਂਦੇ ਆ ਨਾ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਲੋਕਾਂ ਦਾ ਮੂੰਹ ਬੰਦ ਕਰਨਾ, ਮਿਹਣੇ ਬੜੇ ਮਾਰਦੇ ਸੀ ਲੋਕ, ਜਿੱਦਾਂ ਤੁਸੀਂ ਜਾਂਦੇ ਹੋ ਇੱਥੋਂ ਜਦੋਂ ਖੋਖਾ ਬੰਦ ਕਰਕੇ ਜਾਂਦੇ, ਬਹੁਤ ਸਾਰੇ ਲੋਕ, ਬਹੁਤ ਸਾਰੇ ਬੱਚੇ ਵੀ ਮਿਲਦੇ ਹੋਣਗੇ ਆਪਣੇ ਨਾਲ ਦੇ ਜਿਹੜੇ ਇਹ ਤੰਗ ਵੀ ਕਰਦੇ, ਪਰੇਸ਼ਾਨ ਵੀ ਕਰਦੇ ਹੋਣਗੇ, ਚਾਹ ਵਾਲੇ ਜਾਂਦੇ ਨੇ।
ਵੀਰੇ ਉਹ ਤਾਂ ਕਰਦੇ ਆ, ਕਲਾਸ ਦੇ ਕੁੜੀਆਂ ਮੁੰਡੇ ਮਿਹਣੇ ਮਾਰਦੇ, ਤੁਸੀਂ ਚਾਹ ਵਾਲੇ ਹੋ। ਮੇਰੇ ਭਰਾ ਨੂੰ ਵੀ ਮਾਰਦੇ, ਮੈਨੂੰ ਤਾਂ ਚਲੋ ਮਾਰਦੇ ਮਾਰਦੇ ਮੈਂ ਸਹਿ ਲੈਂਦੀ ਹਾਂ, ਮੇਰੇ ਭਰਾ ਨੂੰ ਮਾਰਦੇ, ਉਹ ਛੋਟਾ ਆ, ਰੋਂਦਾ ਬਾਅਦ 'ਚੋਂ ਆ ਕੇ ਘਰੇ ਕਿ ਮੈਨੂੰ ਮਿਹਣੇ ਵੱਜਦੇ ਨੇ, ਚਾਹ ਵਾਲੇ ਹੋ ਤੁਸੀਂ। ਮੈਂ ਕਿਹਾ ਮੈਨੂੰ ਹੌਸਲਾ ਦਿੰਦੀ ਆ ਕਿ ਪੁੱਤ ਕੋਈ ਗੱਲ ਨਹੀਂ, ਅੱਜ ਚਾਹ ਦਾ ਖੋਖਾ, ਕਿਸੇ ਦਿਨ ਆਪਣਾ ਬ੍ਰੈਂਡ ਬਣੂਗਾ।
ਜੀ ਬਿਲਕੁਲ, ਇਸ ਬੱਚੀ ਦਾ ਸੁਪਨਾ ਵਾ ਕਿ ਮੈਂ ਇਸ ਚਾਹ ਵਾਲੇ ਖੋਖੇ ਨੂੰ ਇੱਕ ਬ੍ਰਾਂਡ ਬਣਾਉਣਾ ਵਾ, ਆਪਣੇ ਵੀਰ ਨੂੰ ਸਟੈਂਡ ਕਰਨਾ ਵਾ, ਲੋਕਾਂ ਦੇ ਮੂੰਹ ਬੰਦ ਕਰਨੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਨਾਲ ਰਹਿੰਦੇ ਨੇ, ਰਿਸ਼ਤੇਦਾਰ ਨੇ, ਮਿਹਣੇ ਮਾਰਦੇ ਨੇ ਕਿ ਚਾਹ ਵਾਲੇ ਜਾਂਦੇ ਨੇ, ਚਾਹ ਦੇ ਉੱਤੋਂ ਕੀ ਕਰ ਲੈਣਗੇ। ਪਰ ਉਸ ਬੱਚੀ ਨੇ ਕਿਹਾ ਵਾ ਕਿ ਮੈਂ ਉਹਨਾਂ ਲੋਕਾਂ ਦਾ ਸਾਰਿਆਂ ਦਾ ਮੂੰਹ ਬੰਦ ਕਰਨਾ ਵਾ। SPOT ਮੰਗੀ ਏ, ਮਦਦ ਨਹੀਂ ਮੰਗੀ। SPOT ਕਿਸ ਤਰੀਕੇ ਨਾਲ ਆ ਕਿ ਆਂਦੇ ਜਾਂਦੇ ਇਸ ਭੈਣ ਕੋਲੋਂ, ਇਸ ਬੱਚੀ ਕੋਲੋਂ ਚਾਹ ਜ਼ਰੂਰ ਪੀ ਕੇ ਜਾਏ। ਜੇਕਰ ਅਸੀਂ ਚਾਹ ਪੀਵਾਂਗੇ, ਚਾਹ ਦਾ ਕੱਪ ਲਵਾਂਗੇ ਤਾਂ ਇਸ ਬੱਚੀ ਦੀ SPOT ਹੋਵੇਗੀ, ਇਸ ਦਾ ਹੌਸਲਾ ਵਧੇਗਾ। ਸੋ ਇਸੇ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਗਾਤਾਰ ਜੁੜੇ ਰਹੋ ਬਟਾਲਾ ਪੋਸਟ ਪੰਜਾਬੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਜਤਿੰਦਰ ਕੁੰਡਲ।